ਅੱਜ ਸਾਡੀ ਮਾਨਵ ਸੇਵਾ ਸਮਿਤੀ ਵੱਲੋਂ ਹਰ ਸਾਲ ਜਾਗਰਣ ਵਿਸ਼ਾਲ ਕਰਾਇਆ ਜਾਂਦਾ ਹੈ ਤੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਜਿਹੜਾ ਪੱਚੀਵਾਂ ਜਾਗਰਣ ਭੰਡਾਰਾ ਕਰਵਾਇਆ ਜਾ ਰਿਹਾ, ਜਿਸ ਵਿੱਚ ਜਾਗਰਣ 'ਚ ਮਾਸਟਰ ਸਲੀਮ ਜੀ ਇੰਟਰਨੈਸ਼ਨਲ ਸਿੰਗਰ ਤੇ ਹਿਮੇਸ਼ੂ ਬਰਾੜ ਜੀ ਮਾਤਾ ਰਾਣੀ ਦਾ ਗੁਣਗਾਨ ਕਰਨ ਆ ਰਹੇ ਆ। ਚ ਸਾਨੂੰ ਆਸ਼ੀਰਵਾਦ ਦੇਣ ਲਈ ਨਰਿੰਦਰ ਕਾਲਾ ਜੀ, ਸਾਡੇ ਵੱਡੇ ਭਾਜੀ ਪਠਾਨਕੋਟ ਵਿਕਾਸ ਮੰਚ ਦੇ ਚੇਅਰਮੈਨ, ਇੰਦਰਜੀਤ ਕਾਲਾ ਜੀ, ਸਾਡੇ ਜ਼ਿਲ੍ਹਾ ਵਪਾਰ ਮੰਡਲੀ ਦੇ ਪ੍ਰਧਾਨ ਸਾਹਿਬ ਔਰ ਪਰਮਜੀਤ ਪੰਮਾ ਸੈਣੀ ਜੀ, ਪੰਮਾ ਭਲਵਾਨ ਜੀ, ਸਾਡੇ ਸੈਣੀ ਸਭਾ ਦੇ ਪ੍ਰਧਾਨ, ਸਾਡੇ ਵਿੱਚ ਸਪੈਸ਼ਲ ਤੌਰ ਤੇ, ਉਚੇਚੇ ਤੌਰ ਤੇ ਸਾਨੂੰ ਆਸ਼ੀਰਵਾਦ ਦੇਣ ਲਈ ਪਹੁੰਚੇ ਆ।
ਇਸ ਕਾਰਡ ਰਿਲੀਜ਼ ਤੇ ਬਹੁਤ ਬਹੁਤ ਵਧਾਈ ਦਿੰਦਾ ਤੇ ਉਮੀਦ ਕਰਨਾ ਇਹ ਅੱਗੇ ਨਾਲੋਂ ਵੀ ਵਧੀਆ ਪ੍ਰੋਗਰਾਮ ਜਿਹੜਾ ਦੇਣਗੇ। ਜੈ।
ਮੇਰੀ ਪਠਾਨਕੋਟ ਦੀ ਜਨਤਾ ਜਨਾਰਦਨ ਨੂੰ ਬੇਨਤੀ ਹੈ ਕਿ ਸ਼ਿਵ ਪਾਰਕ ਵਿੱਚ ਪਹੁੰਚ ਕੇ ਇਸ ਜਗਰਾਤੇ ਦੀ ਰੌਣਕ ਨੂੰ ਵਧਾਉਣ ਔਰ ਮਹਾਮਾਈ ਦਾ ਆਸ਼ੀਰਵਾਦ ਪ੍ਰਾਪਤ ਕਰਨ। ਇਹ ਇਹ ਨਹੀਂ ਵੀ ਮਾਨਵ ਸਮੇ- ਸੇਵਾ ਸਮਿਤੀ ਜਾਗਰਣ ਹੀ ਕਰਦੀ ਹੈ। ਉਹਨਾਂ ਦੇ ਪ੍ਰਧਾਨ ਰੋਹਿਤ ਜੀ, ਅੰਕਿਤ ਜੀ ਉਹਨਾਂ ਦੇ ਚੇਅਰਮੈਨ ਹੈ। ਇਹ ਸਮਾਜ ਵਿੱਚ ਇਹ ਪੂਰੀ ਟੀਮ ਸਮਾਜ ਵਿੱਚ ਅਲੱਗ-ਅਲੱਗ ਗਰੀਬ ਲੜਕੀਆਂ ਦੀ ਸ਼ਾਦੀ ਕਰਵਾਉਂਦੇ ਹੈ ਔਰ ਹਸਪੀਟਲ ਤੇ ਆਣ ਕੇ ਮਰੀਜ਼ਾਂ ਦੀ ਸੇਵਾ ਕਰਦੇ ਹੈ।
ਅੱਜ ਸਾਡੀ ਮਾਨਵ ਸੇਵਾ ਸਮਿਤੀ ਵੱਲੋਂ ਹਰ ਸਾਲ ਜਾਗਰਣ ਵਿਸ਼ਾਲ ਕਰਾਇਆ ਜਾਂਦਾ ਹੈ ਤੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਜਿਹੜਾ ਪੱਚੀਵਾਂ ਜਾਗਰਣ ਭੰਡਾਰਾ ਕਰਵਾਇਆ ਜਾ ਰਿਹਾ, ਜਿਸ ਵਿੱਚ ਜਾਗਰਣ 'ਚ ਮਾਸਟਰ ਸਲੀਮ ਜੀ ਇੰਟਰਨੈਸ਼ਨਲ ਸਿੰਗਰ ਤੇ ਹਿਮੇਸ਼ੂ ਬਰਾੜ ਜੀ ਮਾਤਾ ਰਾਣੀ ਦਾ ਗੁਣਗਾਨ ਕਰਨ ਆ ਰਹੇ ਆ। ਉੱਨੀ ਅਕਤੂਬਰ ਨੂੰ ਜਾਗਰਣ ਹੈ ਐਤਵਾਰ ਦੇ ਦਿਨ ਔਰ ਅਠਾਰਾਂ ਅਕਤੂਬਰ ਨੂੰ ਭੰਡਾਰਾ ਹੈ। ਅੱਜ ਕਾਰਡ ਵਿਮੋਚਨ ਦੇ ਪ੍ਰੋਗਰਾਮ ਦੇ ਵਿੱਚ ਸਾਨੂੰ ਆਸ਼ੀਰਵਾਦ ਦੇਣ ਲਈ ਨਰਿੰਦਰ ਕਾਲਾ ਜੀ, ਸਾਡੇ ਵੱਡੇ ਭਾਜੀ ਪਠਾਨਕੋਟ ਵਿਕਾਸ ਮੰਚ ਦੇ ਚੇਅਰਮੈਨ, ਇੰਦਰਜੀਤ ਕਾਲਾ ਜੀ, ਸਾਡੇ ਜ਼ਿਲ੍ਹਾ ਵਪਾਰ ਮੰਡਲੀ ਦੇ ਪ੍ਰਧਾਨ ਸਾਹਿਬ ਔਰ ਪਰਮਜੀਤ ਪੰਮਾ ਸੈਣੀ ਜੀ, ਪੰਮਾ ਭਲਵਾਨ ਜੀ, ਸਾਡੇ ਸੈਣੀ ਸਭਾ ਦੇ ਪ੍ਰਧਾਨ, ਸਾਡੇ ਵਿੱਚ ਸਪੈਸ਼ਲ ਤੌਰ ਤੇ, ਉਚੇਚੇ ਤੌਰ ਤੇ ਸਾਨੂੰ ਆਸ਼ੀਰਵਾਦ ਦੇਣ ਲਈ ਪਹੁੰਚੇ ਆ। ਅਸੀਂ ਸਾਰੇ ਪਠਾਨਕੋਟ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਉਹ ਜਾਗਰਣ ਦੇ ਵਿੱਚ ਆਉਣ, ਜਾਗਰਣ ਦੀ ਸ਼ੋਭਾ ਵਧਾਉਣ ਔਰ ਇਹਨਾਂ ਮਹਾਨ ਹਸਤੀਆਂ ਦਾ ਦਿਲੋਂ ਅਸੀਂ ਧੰਨਵਾਦੀ ਹਾਂ, thanks ਕਰਦੇ ਹਾਂ ਕਿ ਸਾਨੂੰ ਸਾਰੇ ਭਰਾਵਾਂ ਨੂੰ ਆਸ਼ੀਰਵਾਦ ਦੇਣ ਪਹੁੰਚੇ ਆ। ਔਰ ਸਾਰੇ ਪਠਾਨਕੋਟ ਵਾਸੀਆਂ ਨੂੰ ਬੇਨਤੀ ਹੈ, ਜਰੂਰ ਜਾਗਰਣ ਔਰ ਭੰਡਾਰੇ ਦੇ ਵਿੱਚ ਆਓ ਤੇ ਮਾਤਾ ਰਾਣੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜੈ ਮਾਤਾ ਦੀ।
ਜੈ ਮਾਤਾ ਦੀ।
ਮਾਨਵ ਸੇਵਾ ਸਮਿਤੀ ਉੱਨੀ ਅਕਤੂਬਰ ਨੂੰ ਮਹਾਮਾਈ ਦਾ ਗੁਣਗਾਨ ਕਰਾਉਣ ਜਾ ਰਿਹਾ ਹੈ, ਜਿਸ ਦੇ ਅੰਦਰ ਹਿੰਦੁਸਤਾਨ ਦੇ ਮਹਾਨ ਗਾਇਕ ਮਾਸਟਰ ਸਲੀਮ ਜੀ, ਉਹਨਾਂ ਦੇ ਨਾਲ ਹਿਮੇਸ਼ੂ ਬਰਾੜ ਜੀ, ਆ ਰਿਹਾ ਹੈ। ਮੇਰੀ ਪਠਾਨਕੋਟ ਦੀ ਜਨਤਾ ਜਨਾਰਦਨ ਨੂੰ ਬੇਨਤੀ ਹੈ ਕਿ ਸ਼ਿਵ ਪਾਰਕ ਵਿੱਚ ਪਹੁੰਚ ਤੁਸੀਂ ਇਸ ਜਗਰਾਤੇ ਦੀ ਰੌਣਕ ਨੂੰ ਵਧਾਉਣ ਔਰ ਮਹਾਮਾਈ ਦਾ ਆਸ਼ੀਰਵਾਦ ਪ੍ਰਾਪਤ ਕਰਨ। ਇਹ ਨਹੀਂ ਵੀ ਮਾਨਵ ਸਮੇ- ਸੇਵਾ ਸਮਿਤੀ ਜਾਗਰਣ ਹੀ ਕਰਦੀ ਹੈ, ਉਹਨਾਂ ਦੇ ਪ੍ਰਧਾਨ ਰੋਹਿਤ ਜੀ, ਅੰਕਿਤ ਜੀ ਉਹਨਾਂ ਦੇ ਚੇਅਰਮੈਨ ਹੈ। ਇਹ ਸਮਾਜ ਵਿੱਚ ਇਹ ਪੂਰੀ ਟੀਮ ਸਮਾਜ ਵਿੱਚ ਅਲੱਗ-ਅਲੱਗ ਗਰੀਬ ਲੜਕੀਆਂ ਦੀ ਸ਼ਾਦੀ ਕਰਵਾਉਂਦੇ ਹੈ ਔਰ ਹਸਪੀਟਲ ਤੇ ਆਣ ਕੇ ਮਰੀਜ਼ਾਂ ਦੀ ਸੇਵਾ ਕਰਦੇ ਹੈ। ਕਾਫੀ ਤਰ੍ਹਾਂ ਦੇ ਇਹ ਕੰਮ ਸਮਾਜ ਵਿੱਚ ਕਰਦੇ ਹੈ ਔਰ ਸਭ ਨਾਲੋਂ ਵੱਡਾ ਕੰਮ ਇਹ ਕਰਦੇ ਆ ਵੀ ਇਹਨਾਂ ਨੇ ਆਪਣੇ ਨਾਲ ਜਿਹੜੀ ਟੀਮ ਜੋੜ ਕੇ ਰੱਖੀ ਹੈ, ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਰੱਖਿਆ ਹੈ। ਔਰ ਸ਼ਹਿਰ ਦੇ ਨੌਜਵਾਨਾਂ ਨੂੰ ਹਮੇਸ਼ਾ ਮੈਂ ਦੇਖਿਆ ਵੀ ਜਿਹੜੇ ਨਸ਼ਾ ਕਰਦੇ ਆ, ਉਹਨਾਂ ਨੂੰ ਇਹ ਪ੍ਰੇਰਿਤ ਕਰਦੇ ਹੁੰਦੇ ਵੀ ਨਸ਼ਾ ਨਹੀਂ ਕਰਨਾ ਔਰ ਚੁਕੰਨੇ ਰੱਖਦੇ ਆ ਸਾਰੇ ਸਮਾਜ ਨੂੰ। ਇਹ ਸਾਰੀ ਟੀਮ ਦਾ ਮੈਂ ਧੰਨਵਾਦ ਕਰਨਾ, ਮਿਹਰਬਾਨੀ ਕਰਦਾ ਵੀ ਇਸੇ ਤਰ੍ਹਾਂ ਨੌਜਵਾਨਾਂ ਨੂੰ ਜੋੜ ਕੇ ਰੱਖੋ ਔਰ ਨਸ਼ਿਆਂ ਤੋਂ ਦੂਰ ਰੱਖੋ। ਧੰਨਵਾਦ, ਮਿਹਰਬਾਨੀ, ਜੈ ਮਾਤਾ ਦੀ।
ਸੇਵਾ ਸਮਿਤੀ ਪਿਛਲੇ ਚੌਵੀ ਸਾਲਾਂ ਤੋਂ ਮਾਂ ਭਗਵਤੀ ਦਾ ਵਿਸ਼ਾਲ ਜਾਗਰਣ ਕਰਵਾਉਣੇ ਜਿਹੜਾ ਕਰਵਾਉਂਦੇ ਰਹੇ ਹੈ। ਇਸ ਸਾਲ ਪੰਜੀਵਾਂ ਜਾਗਰਣ ਜਿਹੜਾ ਹੋਣੇ ਜਾ ਰਿਹਾ, ਉਸ ਦਾ ਅੱਜ ਕਾਰਡ ਜਿਹੜਾ ਰਿਲੀਜ਼ ਹੈ ਕੀਤਾ ਜਾ ਰਿਹਾ ਹੈ। ਮੈਂ ਮਾਨਵ ਸੇਵਾ ਸਮਿਤੀ ਦੇ ਜਿੰਨੇ ਵੀ ਅਹੁਦੇਦਾਰ ਨੇ, ਇਹਨਾਂ ਦੇ ਪ੍ਰਧਾਨ, ਇਹਨਾਂ ਦੀ ਸਮੂਹਿਕ ਟੀਮ ਨੂੰ ਇਸ ਕਾਰਡ ਰਿਲੀਜ਼ ਤੇ ਬਹੁਤ-ਬਹੁਤ ਵਧਾਈ ਦਿੰਦਾ ਤੇ ਉਮੀਦ ਕਰਨਾ ਇਹ ਅੱਗੇ ਨਾਲੋਂ ਵੀ ਵਧੀਆ ਪ੍ਰੋਗਰਾਮ ਜਿਹੜਾ ਦੇਣਗੇ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।